ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਅਸੀਂ ਨਾ ਪਿਕਿੰਗ ਸਾਡੀ ਚਾਲੂ ਹੋ ਗਈ ਐਰੋਪੋਨਿਕ ਦੇ ਵਿੱਚ। ਅਸੀਂ ਡਾਇਮੰਡ ਦੀ ਪਿਕਿੰਗਾਂ ਦੋ ਤਿੰਨ ਕਰੀਆਂ ਨੇ। ਅਸੀਂ ਸੋਚਿਆ ਕਿ ਤੁਹਾਨੂੰ ਅਸੀਂ ਆਪਣੇ ਡਾਇਮੰਡ ਦੀ ਕੁਆਲਿਟੀ, ਲੈਂਥ ਵਗੈਰਾ ਚੈੱਕ ਕਰਾਈਏ। ਤੁਸੀਂ ਦੇਖੋ ਕਿ ਡਾਇਮੰਡ ਦੀ ਲੈਂਥ, ਕੁਆਲਿਟੀ ਕਿੱਦਾਂ ਦੀ ਆ। ਬਹੁਤ ਵਧੀਆ ਡਾਇਮੰਡ ਦੀ ਲੈਂਥ ਆ, ਬਹੁਤ ਵਧੀਆ ਸਾਈਜ਼ ਆ। ਅਸੀਂ ਪਿਕਿੰਗਾਂ ਕਰ ਰਹੇ ਆ। ਕਿਸਾਨ ਭਰਾਵੋ, ਜਿਹੜਾ ਡਾਇਮੰਡ ਸਾਡਾ ਟਿਊਬਰ ਆ, ਲਗਭਗ ਸਾਡਾ ਉਹ ਸਾਰਾ ਬੁੱਕ ਹੋ ਚੁੱਕਿਆ। ਅਸੀਂ ਇਹਦੀ ਬੁਕਿੰਗ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਦਿਖਾ ਰਹੇ ਹਾਂ ਇਹਦੀ ਕੁਆਲਿਟੀ ਤੇ ਸਾਈਜ਼ ਵਗੈਰਾ। ਜਿੰਨਾ ਕਿਸਾਨ ਭਰਾਵਾਂ ਦਾ ਬੁੱਕ ਹੋਇਆ ਸੀ, ਉਹਨਾਂ ਨੂੰ ਦੇਣਾ। ਅਸੀਂ ਬਾਅਦ ਦੇ ਵਿੱਚ ਮਾਰਚ ਦੇ ਵਿੱਚ ਦੇਖਾਂਗੇ ਕਿ ਸਾਡੇ ਕੋਲੇ ਜੇ ਝਾੜ ਦੇ ਹਿਸਾਬ ਨਾਲ, ਪਿਕਿੰਗਾਂ ਦੇ ਹਿਸਾਬ ਨਾਲ ਵਾਧੂ ਹੋਇਆ ਤਾਂ ਥੋੜਾ ਬਹੁਤਾ ਅਸੀਂ ਪ੍ਰੋਵਾਈਡ ਕਰਾਵਾਂਗੇ, ਨਹੀਂ ਤਾਂ ਵੈਸੇ ਨਹੀਂ। ਤੇ ਅਸੀਂ ਤੁਹਾਨੂੰ ਇਹਦੀ ਕੁਆਲਿਟੀ ਦਿਖਾਈ ਆ। ਅਸੀਂ ਕਿਸਾਨ ਭਰਾਵੋ ਜ਼ਿਆਦਾਤਰ ਆਪ ਟਿਊਬਰ ਲਾਉਨੇ ਆ, ਅਸੀਂ ਵੇਚਦੇ ਘੱਟ ਆ, ਪਰ ਜੋ ਵੀ ਕੰਮ ਕਰਦੇ ਆ ਅਸੀਂ ਉਹ ਕੁਆਲਿਟੀ ਤੇ ਕਰਦੇ ਆ, ਵਧੀਆ ਕੁਆਲਿਟੀ ਦੇਣ ਦੀ ਕੋਸ਼ਿਸ਼ ਕਰਦੇ ਆ। ਬਾਕੀ ਤੁਸੀਂ ਸਾਨੂੰ ਦੱਸਿਓ ਕਿ ਤੁਹਾਨੂੰ ਸਾਡੇ ਟਿਊਬਰ ਦੀ ਕੁਆਲਿਟੀ ਕਿੱਦਾਂ ਲੱਗੀ, ਸਾਈਜ਼ ਕਿੱਦਾਂ ਲੱਗਿਆ। ਧੰਨਵਾਦ, thank you.